ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਆਪਣੇ ਫੇਸਬੁੱਕ ਪੇਜ ਤੇ ਤੇ YouTube channel ਤੇ ਸਾਰਿਆਂ ਦਾ। ਤੇ ਆਪਾਂ ਮਿੱਤਰੋ ਖੜੇ ਆ ਬਾਈ ਬਿੰਦਰ ਦੇ ਫਾਰਮ ਦੇ ਵਿੱਚ, ਤੇ ਬਾਈ ਤੋਂ ਆਪਾਂ ਜਾਣਕਾਰੀ ਜਿਹੜੀ ਲਗਭਗ ਤੁਹਾਡੇ ਸਾਰਿਆਂ ਦੇ ਸਵਾਲ ਹੁੰਦੇ ਆ, ਉਹ ਜਾਣਕਾਰੀ ਲੈਣੀ ਆ ਅੱਜ। ਜਿਵੇਂ ਕਿਹੜੀ ਮੁਰਗੀ ਸਭ ਤੋਂ ਵਧੀਆ ਦੇਸੀ ਦੇ ਵਿੱਚ, ਤੁਹਾਨੂੰ ਵੀ ਪਤਾ ਵੀ ਵੈਰਾਈਟੀਆਂ ਆਉਂਦੀਆਂ ਬਾਹਲੀਆਂ ਜ਼ਿਆਦੇ, ਤੇ ਆਂਡੇ ਦੇਣ ਵਾਸਤੇ ਕਿਹੜੀ ਬੈਸਟ ਆ?
ਬਿਲਕੁਲ ਜੀ। ਆਂਡੇ ਦੇਣ ਖਾਤਰ ਬਾਈ ਜੀ ਸਾਡੇ ਕੋਲ ਮਾਰਕੀਟ ਦੇ ਵਿੱਚ ਲਾਲ ਆਰ ਆਰ ਦੇ ਨਾਂ ਤੋਂ ਜਾਣੀ ਜਾਂਦੀ ਹੈ ਜੀ।
ਹਾਂਜੀ।
ਉਹ ਮੁਰਗੀ ਅਸੀਂ ਟੋਟਲ ਇੱਥੇ ਫਾਰਮ ਦੇ ਉੱਤੇ ਸਵਾ ਲੱਖ ਮੁਰਗੀ ਪਾਉਨੇ ਆ ਜੀ, ਵਿਦਆਊਟ ਡੀਪੀ ਕ੍ਰੋਸ ਦੇ ਉੱਤੋਂ।
ਹਾਂਜੀ, ਠੀਕ ਹੈ, ਬਿਨਾਂ ਡੀਪੀ ਕ੍ਰਾਸ ਤੋਂ।
ਬਿਲਕੁਲ ਜੀ, ਜਿਹੜੀ ਆਂਡਿਆਂ ਦੀ ਆ।
ਠੀਕ ਹੈ, ਜਿਹੜੀ ਆਂਡਿਆਂ ਦੀ।
ਮਾਰਕੀਟ ਦੇ ਵਿੱਚ ਲੋਕ ਕਹੀ ਜਾਂਦੇ ਆ ਵੀ ਆਂਡਾ ਨਕਲੀ ਬਣ ਰਿਹਾ ਜੀ।
ਹਾਂ, ਆ ਮੈਂ ਸਵਾਲ ਤੁਹਾਨੂੰ ਪੁੱਛਣਾ ਸੀ ਵੀ ਵਿੱਚ ਕਹਿੰਦੇ ਆ ਵੀ ਵੀਡੀਓ ਵੀ ਬਹੁਤ ਆਈਆਂ ਮੂਹਰੇ ਵੀ ਯਾਰ ਪਲਾਸਟਿਕ ਦਾ ਅੰਡਾ ਬਣ ਗਿਆ, ਇਹ ਤਾਂ ਨਕਲੀ ਤਿਆਰ ਕਰਦੇ ਆ।
ਹਾਂਜੀ, ਬਿਲਕੁਲ ਜੀ।
ਉਹ ਦੱਸੋ ਕੀ ਰੌਲਾ ਹੈ?
ਬਿਲ ਸਭ ਤੋਂ ਪਹਿਲਾਂ ਤੁਹਾਨੂੰ ਜੀ ਫੀਡ ਮਿਲ ਦਿਖਾਉਣਾ ਚਾਹੁੰਦੇ ਆ ਜੀ।
ਠੀਕ ਹੈ,
ਇੱਥੇ ਵਧੀਆ ਕੁਆਲਿਟੀ ਦੀ ਫੀਡ, ਸੋਇਆ, ਮੱਕੀ, ਵਧੀਆ ਇਹਨੂੰ ਬਾਜਰਾ ਪਾ ਕੇ ਜੀ ਅਸੀਂ ਇਹ ਜਿਹੜਾ ਮੰਨ ਕੇ ਮਟੀਰੀਅਲ ਆ ਜਿਹੜਾ ਫੀਡ ਤਿਆਰ ਕਰਦੇ ਆ ਜੀ, ਅੱਗੇ ਮੁਰਗੀਆਂ ਨੂੰ ਪੈਂਦੀ ਆ।
ਠੀਕ ਹੈ, ਠੀਕ ਹੈ, ਠੀਕ ਹੈ,
ਇੱਥੇ ਸਾਡੇ ਕੋਲ ਦਸ ਸ਼ੈੱਡ ਆ ਜੀ।
ਠੀਕ ਹੈ।
ਠੀਕ ਹੈ ਜੀ, ਦਸ ਡਬਲ ਸਟੋਰੀ ਸ਼ੈੱਡ ਨੇ ਜੀ, ਦਸ ਦੇ ਦਸ ਜੀ।
ਦਸ ਡਬਲ ਸਟੋਰੀ ਸ਼ੈੱਡ ਆ ਜੀ, ਉਹ ਪਿੱਛੇ ਲਾਈਨ ਜੀ ਚ ਦੇਖੋ ਇਧਰਲੇ ਪਾਸੇ।
ਹਾਂਜੀ ਹਾਂ, ਉਹ ਤੱਕ ਆ ਜੀ।
ਠੀਕ ਹੈ,
ਸਾਰੇ ਦੇ ਵਿੱਚ ਲਾਲ ਮੁਰਗੀ ਹੀ ਪਾਉਣੇ ਆ ਜੀ।
ਠੀਕ ਹੈ।
ਹਾਂਜੀ ਹਾਂ,
ਤੇ ਸਾਰੇ ਸ਼ੈੱਡਾਂ ਦੇ ਵਿੱਚ ਲਾਲ ਮੁਰਗੀ ਹੁੰਦੀ ਹੈ, ਆਰ ਆਈ ਆਰ ਤੇ ਡੀਪੀ।
ਬਿਲਕੁਲ ਜੀ। ਅਸੀਂ ਆਪਦੀ ਆਪਦੀ ਮੁਰਗੀ ਦਾ ਆਪ ਚੂਚਾ ਕੱਢ ਕੇ ਜੀ ਉਹੀ ਸਾਰਾ ਆਪਦੇ ਫਾਰਮਾਂ ਦੇ ਵਿੱਚ ਪਾਉਣੇ ਆ ਜੀ।
ਹਾਂਜੀ, ਠੀਕ ਹੈ, ਠੀਕ ਹੈ। ਆਪ ਹੀ ਚੂਚਾ ਕੱਢ ਕੇ ਆਪਦੇ ਫਾਰਮਾਂ ਦੇ ਵਿੱਚ।
ਹਾਂਜੀ ਹਾਂ, ਬਿਲਕੁਲ ਜੀ। ਆਹ ਨਵਾਂ ਸ਼ੈੱਡ ਬਣੀ ਜਾਂਦਾ ਜੀ, ਉਹ ਬੈਕ ਸਾਈਡ ਆਪਾਂ ਚੱਲ ਵੜਦੇ ਆ ਜੀ।
ਠੀਕ ਹੈ, ਠੀਕ ਹੈ,
ਉਧਰ ਸਾਰੇ ਕੋਈ ਮਰਜ਼ੀ ਸ਼ੈੱਡ ਦੇ ਵਿੱਚ ਆ ਜਾਓ ਜੀ, ਸਾਰੇ ਸ਼ੈੱਡਾਂ ਦੇ ਵਿੱਚ ਲਾਲ ਮੁਰਗੀ ਹੀ ਪਾਈ ਆ ਸਾਡੇ ਕੋਲ।
ਹਾਂਜੀ, ਠੀਕ ਹੈ। ਸਾਰੇ ਸ਼ੈੱਡਾਂ 'ਚ ਲਾਲ ਮੁਰਗੀ ਹੋਈ ਹੈ ਇੱਧਰ।
ਹਾਂਜੀ ਹਾਂ, ਲੋਕ ਕਹਿੰਦੇ ਆ ਨਕਲੀ ਅੰਡਾ ਬਣਦਾ ਨਾ ਜੀ, ਕਿਸੇ ਤਰ੍ਹਾਂ ਦਾ ਕੋਈ ਨਕਲੀ ਅੰਡਾ ਨਹੀਂ ਜੀ।
ਹਾਂਜੀ,
ਸਾਰੀ ਮੁਰਗੀ ਮੁਰਗੀ ਤੋਂ ਹੀ ਅੰਡਾ ਤਿਆਰ ਹੁੰਦਾ ਜੀ।
ਠੀਕ ਹੈ,
ਬਾਈ ਜੀ ਪਤਾ ਕੀ ਗੱਲ ਆ, ਮੁਰਗੀ ਦਾ ਜਿਹੜਾ ਆਂਡਾ ਖੱਟਾ ਜਾਂ ਸੰਤਰੀ ਹੋਣ ਦਾ ਮਤਲਬ ਇਹੀ ਆ ਜੀ, ਅਸੀਂ ਮੁਰਗੀ ਨੂੰ ਫੀਡ ਤਾਂ ਦੇਣੀ ਦੇਣੀ ਹੈ ਜੀ, ਨਾਲ ਹਰਾ ਚਾਰਾ ਜ਼ਰੂਰ ਦਿੰਦੇ ਆ ਜੀ।
ਹਾਂਜੀ, ਠੀਕ ਹੈ,
ਅਸੀਂ ਉਹਨੂੰ ਬਾਰਾਂ ਵਜੇ ਦੇ ਟਾਈਮ ਦੇ ਵਿੱਚ, ਪਹਿਲਾਂ ਸੁਬਾਹ ਫੀਡ ਪੈਂਦੀ ਹੈ ਛੇ ਵਜੇ ਜੀ, ਛੇ ਘੰਟਿਆਂ ਦੇ ਵਿਚਕਾਰ ਦੇ ਟਾਈਮ ਦੇ ਵਿੱਚ ਜੀ ਇਹਨੂੰ ਪਾਲਕ ਦਿੰਦੇ ਆ ਜੀ, ਨਾਲ ਪਾਲਕ ਦਿੰਦੇ ਆ ਜੀ, ਨਾਲ ਗੋਭੀ ਦੇ ਪੱਤੇ, ਠੀਕ ਹੈ ਜੀ।
ਹਾਂਜੀ, ਠੀਕ ਹੈ, ਠੀਕ ਹੈ,
ਉਹਦੇ ਨਾਲ ਜਿਹੜਾ ਅੰਡੇ ਦਾ ਜਿਹੜਾ ਕਲਰ ਆ ਉਹ ਪੀਲਾ ਬਣ ਜਾਂਦਾ ਜੀ।
ਠੀਕ ਹੈ, ਉਹ
ਕਿਸੇ ਵੀ ਤਰ੍ਹਾਂ ਦਾ ਕੋਈ ਨਕਲੀ ਅੰਡਾ ਸਾਬਤ ਕਰਨ ਵਾਲਾ ਬੈਠਾ ਜੀ ਤਾਂ ਅਸੀਂ ਦਸ ਲੱਖ ਰੁਪਇਆ ਨਗਦ ਦੇਵਾਂਗੇ ਜੀ, ਜਦੋਂ ਮਰਜ਼ੀ ਕੋਈ ਲੈ ਸਕਦਾ।
ਠੀਕ ਹੈ, ਠੀਕ ਹੈ,
ਜੇ ਕੋਈ ਬੰਦਾ ਕਹਿ ਦੇ ਵੀ ਇਹ ਕੈਮੀਕਲ ਪਾ ਕੇ ਅੰਡਾ ਤਿਆਰ ਕਰਦਾ, ਆ ਜਾਓ ਤੁਹਾਨੂੰ ਸ਼ੈੱਡ ਦਿਖਾ ਦਿੰਦੇ ਆਹ ਸ਼ੈੱਡ ਦੇ ਵਿੱਚ ਦੇਖ ਲਓ ਜੀ, ਚੌਦਾਂ ਹਜ਼ਾਰ ਮੁਰਗੀ ਆ ਸ਼ੈੱਡ ਦੇ ਵਿੱਚ ਲਾਲ ਸਾਰੀ।
ਠੀਕ ਹੈ, ਠੀਕ ਹੈ। ਜਿਵੇਂ ਤੁਹਾਡਾ ਇਹ ਆਂਡੇ ਵਾਲਾ ਜਿਹੜਾ ਮਿੱਤਰੋ ਸਵਾਲ ਸੀਗਾ ਵੀ ਗੋਲੀ ਆ ਜਿਹੜੀ ਪਿੰਕ ਹੋ ਜਾਂਦੀ ਆ, ਨਕਲੀ ਆਂਡਾ ਹੋ ਜਾਂਦਾ, ਉਹ ਚੀਜ਼ਾਂ ਬਿਲਕੁਲ ਵੀ ਨਹੀਂ ਹੈਗੀਆਂ।
ਹਾਂਜੀ ਹਾਂਜੀ ਹਾਂ,
ਉਹ ਬਾਈ ਨੇ ਦੱਸਤਾ ਵੀ ਆਹ ਡਾਈਟ ਆ ਜਿਹੜੀ, ਉਹਦੇ ਕਾਰਨ ਕਈ ਵਾਰ ਕਲਰ ਚੇਂਜ ਹੁੰਦਾ ਆਂਡੇ ਦਾ।
ਬਿਲਕੁਲ ਜੀ।
ਤੇ ਬਾਕੀ
ਮੁਰਗੀ ਦੇ ਛਿਲਕੇ ਲਈ ਜੀ ਦੇਖੋ ਜੀ, ਇਹਨੂੰ ਪੱਥਰ ਪੈਂਦਾ ਜੀ, ਆ ਪੱਥਰ ਪਾਉਂਦੇ ਆ ਜੀ ਫੀਡ ਦੇ ਵਿੱਚ, ਨਾਲ ਮੱਕੀ, ਨਾਲ ਹੀ ਬਾਜਰਾ ਜੀ।
ਹਾਂਜੀ, ਹਾਂਜੀ, ਠੀਕ ਹੈ।
ਇਸ ਤਰ੍ਹਾਂ ਦਾ ਵਧੀਆ ਮਟੀਰੀਅਲ ਸੋਇਆ ਦੇ ਨਾਲ ਅਸੀਂ ਤਿਆਰ ਕਰਦੇ ਹਾਂ।
ਤੇ ਜਿਵੇਂ ਆਹ ਪਿਆ ਜੀ ਆਂਡੇ, ਦੇਖੋ ਇੱਧਰ ਮਿੱਤਰੋ।
ਹਾਂਜੀ ਬਿਲਕੁਲ ਜੀ।
ਠੀਕ ਹੈ,
ਸਾਰੀ ਮੁਰਗੀ ਹੀ ਅਸੀਂ ਆਪ ਦਾ ਬੱਚਾ ਕੱਢ ਕੇ ਜੀ ਆਪ ਹੀ ਪਾਉਨੇ ਆ ਜੀ, ਅਸੀਂ ਬਾਹਰੋਂ ਨਹੀਂ ਪਰਚੇਜ ਕਰਦੇ ਕਿਸੇ ਵੀ ਤਰ੍ਹਾਂ ਦਾ।
ਠੀਕ ਹੈ। ਤੇ ਮੁਰਗੀ ਵੀ ਆਪਦੀ ਹੁੰਦੀ ਹੈ, ਤੇ ਜਿਵੇਂ ਕਹਿ ਦਈਏ ਇਹ ਮੁਰਗੀ ਦੇ ਜਿਹੜੇ ਆਂਡੇ ਆ, ਇਹਨਾਂ ਦੇ ਵਿੱਚੋਂ ਹੀ ਬੱਚੇ ਤਿਆਰ ਹੁੰਦੇ ਆ।
ਨਹੀਂ ਜੀ, ਇਹ ਮੁਰਗੀ ਅਸੀਂ ਸਿਰਫ ਆਂਡਾ ਖਾਣ ਖਾਤਰ ਵਰਤਿਆ ਜਾਂਦਾ ਜੀ ਇਹਦਾ।
ਇਹ ਖਾਣ ਖਾਤਰ।
ਹਾਂਜੀ ਹਾਂ, ਜਿਹੜਾ ਮਾਰਕੀਟ ਦੇ ਵਿੱਚ ਲਾਲ ਆਂਡਾ ਵਰਤਿਆ ਜਾਂਦਾ ਨਾ ਜੀ, ਉਹ ਇਹੀ ਮੁਰਗੀਆਂ ਦਿੰਦੀਆਂ ਨੇ ਜੀ।
ਠੀਕ ਹੈ। ਹਾਂਜੀ ਹਾਂਜੀ ਹਾਂਜੀ।
ਇਹ ਦੇਸੀ ਦੇਸੀ ਆਰਗੈਨਿਕ ਆਂਡਾ ਜੀ, ਵਧੀਆ।
ਠੀਕ ਹੈ, ਦੇਸੀ ਆਰਗੈਨਿਕ ਆਂਡਾ ਤੇ ਜਮਾ ਕੁਆਲਿਟੀ ਪੂਰੀ ਵਧੀਆ।
ਹਾਂਜੀ ਹਾਂ, ਪਤਾ ਕੀ ਹੈ ਜੀ, ਦੇਖੋ ਬਾਹਰ ਦੇ ਵਿੱਚ ਕੀ ਆ, ਜਦੋਂ ਬਾਹਰ ਕਈ ਲੋਕ ਕਹਿੰਦੇ ਆ ਵੀ ਜਿਹੜਾ ਖੁੱਲੀ ਫਿਰਦੀ ਆ ਮੁਰਗੀ ਉਸੇ ਨੂੰ ਹੀ ਆਰਗੈਨਿਕ ਕਿਹਾ ਜਾਂਦਾ, ਪਰ ਜੋ ਮੰਨ ਕੇ ਚਲੋ ਮੁਰਗੀ ਨੂੰ ਬਾਹਰ ਖੁੱਲੀ ਫਿਰਦੀ ਨੂੰ ਹਰਾ ਚਾਰਾ ਪੈਂਦਾ, ਉਹੀ ਅਸੀਂ ਇਹਨੂੰ ਪਾਉਂਦੇ ਆ ਜੀ।
ਹਾਂਜੀ। ਠੀਕ ਹੈ। ਠੀਕ ਹੈ, ਮਤਲਬ ਜਿਹੜੀ ਡਾਈਟ ਉਹ ਜਿਹੜੀ ਬਾਹਰ ਖੁੱਲੀ ਫਿਰਦੀ ਹੈ ਮੁਰਗੀ ਉਹ ਖਾਊਗੀ, ਉਹ ਡਾਈਟ ਹੀ ਇਹਨੂੰ ਇੱਥੇ ਬੈਠੀ ਨੂੰ ਮਿਲਦੀ ਆ।
ਹਾਂਜੀ ਹਾਂਜੀ ਬਾਈ ਜੀ, ਕਦੇ ਬਰਸੀਨ ਕਦੇ ਪਾਲਕ, ਰੁੱਤ ਦੇ ਹਿਸਾਬ ਨਾਲ ਦਸ ਕਿੱਲੇ ਠੇਕੇ ਤੇ ਲਏ ਹੋਏ ਆ ਜੀ, ਉਹ ਬੀਜਦੇ ਆ।
ਠੀਕ। ਹਾਂਜੀ। ਠੀਕ ਹੈ।
ਠੀਕ ਹੈ ਜੀ, ਉਹ ਬੀਜ ਕੇ ਇਹਨੂੰ ਕਟਿੰਗ ਕਰਕੇ ਪਾਉਣੇ ਆ ਜੀ ਇੱਕ ਟਾਈਮ।
ਠੀਕ ਹੈ। ਠੀਕ ਹੈ, ਉਹ ਕਟਿੰਗ ਕਰਕੇ ਮਿੱਤਰੋ ਇੱਕ ਟਾਈਮ ਇਹਨੂੰ ਪੈਂਦਾ, ਤੇ ਬਾਕੀ ਇਧਰਲੇ ਪਾਸੇ ਆਂਡੇ ਦੀ ਜਿਹੜੀ ਚਗਾਈ ਆ ਉਹ ਚੱਲੀ ਜਾਂਦੀ ਆ।
ਬਾਈ ਜੀ ਪ੍ਰੋਡਕਸ਼ਨ ਦੇਖ ਲਓ ਜੀ ਆਂਡੇ ਦੀ।
ਠੀਕ ਹੈ।
ਅੱਗੇ ਤੁਹਾਨੂੰ ਬਰੀਡਿੰਗ ਸਟਾਕ ਦਿਖਾ ਦਿੰਦੇ ਜਿਹਦੇ ਅਸੀਂ ਮਾਰਕੀਟ 'ਚ ਚੂਚੇ ਕੱਢ ਕੇ ਵੇਚ ਰਹੇ ਹਾਂ ਜੀ।
ਠੀਕ ਹੈ।
ਹਾਂਜੀ ਹਾਂ, ਆਰ ਆਈ ਆਰ ਬਰੀਡ ਜਿਹੜੀ ਲਾਲ ਸਾਰੇ ਸਾਡੇ ਕੋਲ ਤੁਹਾਨੂੰ ਡਬਲ ਸਟੋਰੀ ਦੇ ਸ਼ੈੱਡ ਆ ਜੀ, ਸਾਰੇ ਸ਼ੈੱਡਾਂ ਤੁਹਾਨੂੰ ਦਿਖਾਉਂਦੇ, ਹੁਣ ਦੂਸਰੇ ਸ਼ੈੱਡ ਤੇ ਤੁਹਾਨੂੰ ਲੈ ਚੱਲਦੇ ਹਾਂ।
ਹਾਂਜੀ। ਹਾਂਜੀ। ਆ ਜਾਓ ਜੀ।
ਇਹ ਹੈ ਜੀ ਸਾਡਾ ਬਰੀਡਿੰਗ ਸਟਾਕ ਜੀ।
ਹਾਂਜੀ।
ਇਹ ਇਹ ਬਰੀਡ ਦਾ ਸਾਡੇ ਕੋਲ ਪਿਓਰ ਲਾਈਨ 'ਚ ਮੇਲ ਰੱਖਿਆ ਹੋਇਆ ਜੀ, ਜਿਹਦੇ ਚੂਚੇ ਨਿਕਲਦੇ ਆ ਤੇ ਆ ਸਾਰੇ ਸ਼ੈੱਡਾਂ 'ਚ ਪੈਂਦੇ ਆ ਜੀ।
ਠੀਕ ਹੈ। ਠੀਕ ਹੈ।
ਹਾਂਜੀ ਹਾਂ, ਆਹ ਦੇਖ ਲਓ ਜੀ,
ਤੇ ਆ ਆ ਗਿਆ ਬਾਈ ਦਾ ਬਰੀਡਿੰਗ ਸਟਾਕ ਮਿੱਤਰੋ। ਤੇ ਆਹ ਦੇਖੋ ਇਧਰਲੇ ਪਾਸੇ ਮੁਰਗੇ।
ਆਹ ਮੁਰਗਾ ਰੱਖਿਆ, ਆਹ ਦੇਖੋ।
ਠੀਕ ਹੈ, ਇੱਧਰ ਏ ਆਈ ਹੋਈ ਜਾਂਦੀ ਹੈ ਮੁਰਗਿਆਂ ਦੀ।
ਹਾਂਜੀ ਹਾਂ, ਹਾਂਜੀ ਹਾਂ, ਆ ਜਾਓ,
ਠੀਕ ਹੈ।
ਲਿਆ ਜਾ ਕੇ।
ਚਲੋ ਜੀ ਚਲੋ।
ਠੀਕ ਹੈ।
ਇੱਧਰ ਏ ਆਈ ਹੋਈ ਜਾਂਦੀ ਹੈ ਜੀ ਮੁਰਗਿਆਂ ਦੀ।
ਹਾਂਜੀ ਹਾਂ, ਇਹ ਆਈ ਹੋ ਰਹੀ ਆ, ਇਹ ਆਂਡਾ ਫਰਟਾਈਲ ਹੋ ਰਿਹਾ ਜੀ।
ਠੀਕ ਹੈ। ਠੀਕ ਹੈ।
ਇਹਦੇ ਅੱਗੇ ਮਾਰਕੀਟ ਦੇ ਚੂਚੇ ਕੱਢ ਕੇ ਵਿਕਦੇ ਆ ਜੀ।
ਠੀਕ ਹੈ।
ਹਾਂਜੀ ਹਾਂ,
ਜਿਹੜੀ ਆਹ ਮੁਰਗਿਆਂ ਦੀ ਜਿਹੜੀ ਤੁਹਾਨੂੰ ਮਿੱਤਰੋ ਮਾਰਕੀਟ ਦੇ ਵਿੱਚ ਬਾਈ ਬਿੰਦਰ ਵਰਗਿਆਂ ਤੋਂ ਚੂਚੇ ਮਿਲਣਗੇ, ਆਹ ਕੁਆਲਿਟੀ ਦੇ ਹੋਣਗੇ ਉਦੋਂ ਬਾਅਦ ਦੇ ਵਿੱਚ।
ਇਹ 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 ਲਾਈਨ ਦੀ ਇਹ ਇਹ ਡੀਪੀ ਦਾ ਮੁਰਗਾ ਜੀ, ਠੀਕ ਆ, ਇਹ ਡੀਪੀ ਵਾਲਾ, ਇਹ ਆਰ ਆਈ ਆਰ ਦਾ ਮੁਰਗਾ ਜੀ ਇਧਰ।
ਠੀਕ ਹੈ। ਠੀਕ ਹੈ। ਇੱਧਰ ਡੀਪੀ ਦਾ ਤੇ ਆਹ ਆ ਗਿਆ ਆਰ ਆਈ ਆਰ ਦਾ।
ਹਾਂਜੀ ਹਾਂ, ਲਾਲ ਬਿਲਕੁਲ।
ਠੀਕ ਹੈ।
ਮੁਰਗੀ ਦੇਖੋ ਜੀ, ਬਿਲਕੁਲ ਲਾਲ ਹੈ ਜੀ।
ਹਾਂਜੀ।
ਸਾਡੀ ਬਾਈ ਜੀ ਮੇਨ ਮੇਨ ਜਿਹੜਾ ਮਕਸਦ ਆ ਸਾਡਾ ਵੀ ਮਾਰਕੀਟ ਦੇ ਵਿੱਚ ਆਂਡਾ ਜੀ ਮੁਰਗੀ ਸਭ ਤੋਂ ਵੱਧ ਦੇਵੇ ਜੀ।
ਹਾਂਜੀ। ਠੀਕ ਹੈ, ਆਂਡਾ ਸਭ ਤੋਂ ਵੱਧ।
ਆਂਡੇ ਪੱਖੋਂ ਨਹੀਂ ਕੋਈ ਪ੍ਰੋਬਲਮ ਆਏਗੀ, ਨਾ ਆਂਡੇ ਪੱਖੋਂ ਪ੍ਰੋਬਲਮ ਆਏਗੀ ਔਰ ਨਾ ਮੁਰਗਾ ਵੇਚਣ ਦੀ ਪ੍ਰੋਬਲਮ ਆਏਗੀ ਜੀ।
ਠੀਕ ਹੈ। ਠੀਕ ਹੈ।
ਹਾਂਜੀ ਹਾਂ,
ਵੀ ਨਾ ਤਾਂ ਜਿਹੜਾ ਬੰਦਾ ਡੀਲਰ ਆ ਆਪਣਾ, ਨਾ ਤਾਂ ਉਹਨੂੰ ਦਿੱਕਤ ਆਵੇ, ਨਾ ਜਿਹੜਾ ਫਾਰਮਰ ਪਾਲੀ ਜਾਂਦਾ ਆਂਡਿਆਂ ਵਾਲੀ, ਨਾ ਉਹਨੂੰ ਪੂਰੀ ਪ੍ਰੋਡਕਸ਼ਨ ਦੇਵੇ ਆਂਡਿਆਂ ਦੀ।
ਹਾਂਜੀ ਹਾਂ, ਬਿਲਕੁਲ ਜੀ। ਕੱਲ ਨੂੰ ਮੁਰਗੀਆਂ ਪਤਾ ਕੀ ਕਰਦੇ ਆ ਲੋਕ, ਕੱਲੀ ਬਰੀਡ ਦੇਖੀ ਜਾਂਦੀ ਆ ਜੀ ਵੀ ਆਰ ਆਈ ਆਰ ਬਰੀਡ ਹੀ ਪਾਉਣੀ ਆ, ਉਹਦਾ ਮੰਨ ਕੇ ਚਲੋ ਕਰੈਕਟਰ ਨਹੀਂ ਦੇਖਦੇ ਜੀ ਪਿੱਛੇ ਵੀ ਕੀ ਆ, ਕਰੈਕਟਰ ਦੇਖਣਾ ਜ਼ਰੂਰੀ ਆ ਜੀ।
ਹਾਂਜੀ। ਠੀਕ ਹੈ। ਠੀਕ ਹੈ। ਹਾਂਜੀ।
ਸਾਡੀ ਜਿਹੜੀ ਇਹ ਮੁਰਗੀ ਹੈ ਜੀ, ਤੀਹ ਦਿਨਾਂ ਦੇ ਵਿੱਚ ਪੱਚੀ ਤੋਂ ਛੱਬੀ ਆਂਡੇ ਦੇਗੀ ਜੀ।
ਠੀਕ ਹੈ, ਤੀਹ ਦਿਨਾਂ ਦੇ ਵਿੱਚ ਪੱਚੀ ਤੋਂ ਛੱਬੀ ਆਂਡੇ ਦਊਗੀ ਜੀ ਆਹ ਮੁਰਗੀ।
ਹਾਂਜੀ ਹਾਂ, ਹਾਂਜੀ ਬਾਈ ਜੀ, ਜਦੋਂ ਮਰਜ਼ੀ ਬੰਦਾ ਆ ਕੇ ਦੇਖ ਸਕਦਾ ਜੀ, ਸਵੇਰ ਤੋਂ ਲੈ ਕੇ ਸ਼ਾਮ ਤੱਕ ਪ੍ਰੋਡਕਸ਼ਨ ਦੇਖ ਸਕਦਾ ਜੀ ਵੀ ਮੁਰਗੀ ਕਿੰਨੇ ਪਰਸੈਂਟ ਆਂਡਾ ਦਿੰਦੀ ਹੈ।
ਠੀਕ ਹੈ। ਠੀਕ ਹੈ। ਠੀਕ ਹੈ।
ਸਾਰੀ ਰੱਖੀ ਆ ਤੁਹਾਡੇ ਸਾਹਮਣੇ ਆ ਜੀ, ਆਹ ਦੇਖੋ ਜੀ।
ਤੇ ਜਿਹੜੇ ਹੁਣ ਅੱਜ ਦੀ ਘੜੀ ਬਾਈ ਬਿੰਦਰ ਕੋਲ ਮਿੱਤਰੋ ਚੂਚੇ ਬੁੱਕ ਹੋਈ ਜਾਂਦੇ ਆ, ਉਹ ਆਹ ਵੈਰਾਈਟੀ ਦੇ ਆ।
ਬਿਲਕੁਲ ਜੀ।
ਠੀਕ ਹੈ, ਤੇ ਕੁਆਲਿਟੀ ਜਮਾ ਇੱਕ ਨੰਬਰ ਹੀ ਹੋਊ ਮਿੱਤਰੋ। ਇਧਰਲੇ ਪਾਸੇ ਸ਼ੇਅਰ ਵਾਲਾ ਬਟਨ ਦੱਬੀ ਚਲੋ ਜੇ ਵੀਡੀਓ ਚੰਗੀ ਲੱਗਦੀ ਆ।
ਕਈ ਕਈ ਬਾਈ ਜੀ, ਇੱਕ ਲਾਸਟ ਤੇ ਗੱਲ ਹੋਰ, ਕਈ ਲੋਕ ਬਲੈਕ ਆਸਟ੍ਰੋਲੋਪ ਪਿੱਛੇ ਪਏ ਪਏ ਆ ਜੀ।
ਹਾਂਜੀ ਹਾਂਜੀ
ਬਲੈਕ ਆਸਟ੍ਰੋਲੋਪ ਦਾ ਰੇਟ ਮਾਰਕੀਟ 'ਚ ਪੰਤਾਲੀ ਰੁਪਏ ਰੇਟ ਆ ਜੀ ਚੂਚੇ ਦਾ।
ਹਾਂਜੀ।
ਉਹ ਇਹਦੇ ਜਿੰਨਾ ਹੀ ਆਂਡਾ ਦੇਗੀ, ਇੰਨੇ ਦਿਨਾਂ ਦੇ ਹੀ ਦੇਗੀ।
ਠੀਕ ਹੈ, ਠੀਕ ਹੈ,
ਵੈਸੇ ਕਿ ਅਸੀਂ ਉਹ ਤੇ ਟ੍ਰਾਇਲ ਨਹੀਂ ਕੀਤਾ, ਟ੍ਰਾਇਲ ਕਰਾਂਗੇ ਜ਼ਰੂਰ ਜੀ।
ਠੀਕ ਹੈ, ਠੀਕ ਹੈ,
ਇੱਕ ਵੀਡੀਓ ਅਸੀਂ ਅਪਲੋਡ ਕਰ ਰਹੇ ਹਾਂ ਜੀ ਬਲੈਕ ਆਸਟ੍ਰੋਲੋਪ ਤੇ।
ਠੀਕ ਹੈ।
ਹਾਂਜੀ ਹਾਂ, ਤੇ ਉਹਦੇ ਸਨ
ਵੀ ਜੇ ਗੱਲ ਕਰੀਏ ਬਲੈਕ ਆਸਟਰੋਲੋਪ ਤੇ ਜਿਹੜੀ ਆਪਣੀ ਆ ਡੀਪੀ ਕ੍ਰਾਸ ਬਰੀਡ ਆ, ਲਾ ਆਰ ਆਈ ਆਰ, ਤੇ ਇਹਨਾਂ ਦੇ ਜੇ ਕਹੀਏ ਆਂਡੇ ਵਾਲੀ ਪ੍ਰੋਡਕਸ਼ਨ ਆ ਜਿਹੜੀ, ਉਹ ਵੀ ਸੇਮ ਆ ਤੇ ਟਾਈਮ ਪੀਰੀਅਡ ਵੀ ਸੇਮ ਆ, ਵੀ ਚਾਰ ਤੋਂ ਪੰਜ ਮੰਥ ਦੇ ਵਿੱਚ ਜਾ ਕੇ ਇਹ ਆਂਡੇ ਦੇਣ ਲੱਗਦੀਆਂ।
ਡੀਪੀ ਤੇ ਆਰ ਆਈ ਆਰ ਜੀ ਬਿਲਕੁਲ ਸੇਮ ਆ ਜੀ, ਬਿਲਕੁਲ ਟਾਈਮ ਪੀਰੀਅਡ ਬਿਲਕੁਲ ਬਾਈ ਜੀ, ਕਿਸੇ ਤਰ੍ਹਾਂ ਦਾ ਫੀਡ ਦਾ ਫਰਕ ਨਹੀਂ ਜੀ, ਫੀਡ ਬਿਲਕੁਲ ਸੇਮ ਆ ਜੀ, ਇੱਕ ਸੌ ਦਸ ਤੋਂ ਇੱਕ ਸੌ ਵੀਹ ਗ੍ਰਾਮ ਜੀ।
ਠੀਕ ਹੈ, ਠੀਕ ਹੈ। ਤੇ ਜਿਵੇਂ ਹੁਣ ਕਿਸੇ ਬੰਦੇ ਨੂੰ ਜਿਵੇਂ ਇੱਕ ਸਲਾਹ ਹੁੰਦੀ ਆ ਫਾਰਮਰ ਨੂੰ, ਜਿਹੜਾ ਬੰਦਾ ਅੱਜ ਦੀ ਘੜੀ ਦੇਸੀ ਮੁਰਗੀਆਂ ਪਾਲਣੀਆਂ ਚਾਹੁੰਦਾ, ਤੁਸੀਂ ਕਿਹੜੀ ਚੀਜ਼ ਸੁਜੈਸਟ ਕਰਦੇ ਹੋ ਵੀ ਯਾਰ ਆਹ ਚੀਜ਼ ਆਹ ਵੈਰਾਈਟੀ ਪਾਵੇ?
ਬਾਈ ਜੀ ਗੱਲ ਇੱਕ ਆ ਜੀ, ਜੇ ਕਿਸੇ ਵੀ ਬੰਦੇ ਨੇ ਕੰਮ ਕਰਨਾ, ਜਾਂ ਤਾਂ ਉਹ ਮੁਰਗੀ ਦਾ ਕੰਮ ਕਰੇ ਜੀ, ਜਾਂ ਇਕੱਲੇ ਮੁਰਗੇ ਦਾ ਕੰਮ ਕਰੇ ਜੀ।
ਹਾਂਜੀ ਹਾਂਜੀ ਹਾਂਜੀ। ਠੀਕ ਹੈ,
ਅਗਰ ਇਹ ਦੋ ਮੁਰਗੇ ਤਿਆਰ ਕਰੋਗੇ ਤਾਂ ਤੁਹਾਡੇ ਨਾਲ ਪੰਜ ਮੁਰਗੀਆਂ ਤਿਆਰ ਹੋ ਜਾਣਗੀਆਂ।
ਹਾਂਜੀ, ਠੀਕ ਹੈ,
ਠੀਕ ਆ ਜੀ। ਜੇ ਤੁਸੀਂ ਮਿਕਸ ਚੂਚਾ ਪਾਉਂਦੇ ਹੋ, ਜੇ ਹਜ਼ਾਰ ਪਾਉਂਦੇ ਹੋ ਤਾਂ ਪੰਜ ਸੌ ਮੁਰਗਾ ਨਿਕਲੂਗਾ ਹੀ ਨਿਕਲੂਗਾ।
ਨਿਕਲੂਗਾ।
ਪੰਜ ਸੌ ਮੁਰਗੇ ਮਾਰ ਪੰਦਰਾਂ ਸੌ ਮੁਰਗੀ ਤੁਹਾਡੀ ਤਿਆਰ ਹੋ ਜਾਣੀ ਹੈ ਜੀ।
ਸਹੀ ਗੱਲ ਹੈ ਜੀ।
ਹਾਂਜੀ ਠੀਕ ਹੈ ਜੀ।
ਠੀਕ ਹੈ ਜੀ।
ਹਾਂਜੀ
ਤੇ ਸ਼ੇਅਰ ਵਾਲਾ ਬਟਨ ਦੱਬ ਦਿਓ। ਬਾਕੀ ਬਾਈ ਬਿੰਦਰ ਕੋਲ ਜੇ ਕਿਸੇ ਵੀ ਬਰੀਡ ਦੇ ਇਹਨਾਂ ਤੋਂ ਚੂਚੇ ਲੈਣੇ ਆ ਤੁਸੀਂ ਤਾਂ ਬੁਕਿੰਗ ਵਾਲੀ ਚੱਲੀ ਜਾਂਦਾ ਬੁਕਿੰਗ ਵਾਲਾ ਕੰਮ।
ਬਿਲ ਬਿਲਕੁਲ ਜੀ ਬਾਈ ਜੀ, ਅਸੀਂ ਆਪਦੀ ਚੀਜ਼ ਵੇਚਣ ਬਾਰੇ ਨਹੀਂ ਹੋ ਗਏ
ਤੇ ਕਿੰਨਾ ਟਾਈਮ ਹੋ ਗਿਆ ਆਪਾਂ ਨੂੰ ਇਹ ਲਾਈਨ ਦੇ ਵਿੱਚ ਫਿਰ?
ਬਾਈ ਜੀ। ਤੇਤੀ ਸਾਲ ਪੁਰਾਣਾ ਕੰਮ ਆ, ਅਸੀਂ ਕਹਿੰਦੇ ਆ ਵੀ ਸੱਤ ਤੋਂ ਸੌ ਚੂਚਾ ਲੈ ਜਾਓ ਜੀ।
ਠੀਕ ਹੈ। ਬਾਕੀ ਬਾਈ ਬਿੰਦਰ ਦੇ ਫਾਦਰ ਸਾਹਿਬ ਤੋਂ ਪਹਿਲਾਂ ਮਿੱਤਰੋ ਇਹ ਲਾਈਨ ਦੇ ਵਿੱਚ ਸੀਗੇ ਪੁਰਾਣੇ, ਤੇਤੀ ਸਾਲ ਹੋ ਗਏ ਪੂਰੇ ਫੈਮਿਲੀ ਨੂੰ ਇਹ ਫੀਲਡ ਦੇ ਵਿੱਚ ਕੰਮ ਕਰਦਿਆਂ ਨੂੰ।
ਹਾਂਜੀ।
ਤੇ ਬਾਕੀ ਨੰਬਰ ਸਕਰੀਨ ਤੇ ਚੱਲੀ ਜਾਂਦਾ, ਚੂਚਾ ਬੁੱਕ ਕਰਾਉਣਾ ਕਰਵਾ ਸਕਦੇ ਹੋ ਤੇ ਕੰਮ ਪੂਰਾ ਪੀਕ ਤੇ ਚੱਲੀ ਜਾਂਦਾ ਜੀ। ਕਰ ਦਿਓ ਦੱਬ ਕੇ ਸ਼ੇਅਰ, ਵੀਡੀਓ ਚੰਗੀ ਲੱਗੀ ਸੋ ਬਹੁਤ ਬਹੁਤ ਧੰਨਵਾਦ ਵੀ ਬਿੰਦਰ।